ਅੰਦੋਲਨਕਾਰੀ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਲਈ ਕੇਂਦਰ ਸਰਕਾਰ ਨੇ ਇਹ ਚੌਥਾ ਸੱਦਾ ਪੱਤਰ ਜਥੇਬੰਦੀਆਂ ਦੇ ਨਾਂ ਭੇਜਿਆ ਹੈ। ਮੀਟਿੰਗ 3 ਦਸੰਬਰ ਨੂੰ ਸਵੇਰੇ ਗਿਆਰਾਂ ਵਜੇ vigyan bhawan, ਨਵੀਂ ਦਿੱਲੀ ਬੁਲਾਈ ਗਈ ਹੈ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਤਿੰਨ ਵਾਰ ਗੱਲਬਾਤ ਕਰ ਚੁੱਕੀ ਹੈ। ਆਖਰੀ ਮੁਲਾਕਾਤ ਦਿੱਲੀ ਵਿੱਚ ਤੇਰਾਂ ਨਵੰਬਰ ਨੂੰ ਕੀਤੀ ਗਈ ਸੀ, ਜਿਸ ਵਿੱਚ ਕੇਂਦਰੀ ਰੇਲ ਮੰਤਰੀ ਪਿਊਸ਼ ਗੋਇਲ ਅਤੇ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਸ਼ਾਮਲ ਹੋਏ ਸਨ। ਇਸ ਮੀਟਿੰਗ 'ਚ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਸੁਣੀਆਂ, ਪਰ ਇਸ ਤੇ ਕੋਈ ਵੀ ਹੱਲ ਨਹੀਂ ਕੱਢਿਆ। ਉਧਰ ਕੇਂਦਰ ਸਰਕਾਰ ਨੇ ਵੀ ਆਪਣੀਆਂ ਮੁਸ਼ਕਲਾਂ ਕਿਸਾਨਾਂ ਸਾਹਮਣੇ ਰੱਖੀਆਂ ਸਨ। ਚੌਥੀ ਮੀਟਿੰਗ ਦਾ ਸੱਦਾ ਮਾਲਵੇ ਦੇ ਕਿਸਾਨਾਂ ਨੇ ਤਾਂ ਮਨਜ਼ੂਰ ਕਰ ਲਿਆ, ਪਰ ਮਾਝੇ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹ ਸੱਦਾ ਠੁਕਰਾ ਦਿੱਤਾ ਹੈ।
ਅਹ ਜਿਹੜੀ ਤਿੰਨ ਦਸੰਬਰ ਦੀ ਤੁਸੀਂ ਮੀਟਿੰਗ ਦੱਸਦੇ ਹੋ ਵੀ, ਉਹ ਮੀਟਿੰਗ ਅਜੇ ਸਾਨੂੰ ਕੋਈ ਲਿਖਤੀ ਨਹੀਂ ਆਇਆ। ਜਦੋਂ ਲਿਖਤੀ ਆਊਗਾ, ਉਹਦੇ ਤੇ ਤੀਹ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਉਹ ਵਿਚਾਰ ਕਰਨਗੀਆਂ, ਉਹਦਾ ਏਜੰਡਾ ਕੀ ਹੈ, ਕਾਹਦੇ ਵਾਸਤੇ ਸੱਦ ਰਹੀ ਹੈ ਸਰਕਾਰ। ਉੱਦਾਂ ਸਾਡੀਆਂ ਮਤਲਬ ਜਥੇਬੰਦੀਆਂ ਦਾ ਹੈਗਾ ਵੀ ਗੱਲਬਾਤ ਤੋਂ ਅਸੀਂ ਕਦੇ ਵੀ ਨਹੀਂ ਭੱਜਾਂਗੇ। ਜਦੋਂ ਜੰਗ ਪੂਰੀ ਵੀ ਲੱਗੀ ਹੁੰਦੀ ਹੈ ਗੱਲਬਾਤ ਉਦੋਂ ਵੀ ਕਰਦੇ ਆ ਲੋਕ, ਗੱਲ ਕਰਾਂਗੇ, ਅਸੀਂ ਪਹਿਲਾਂ ਵੀ ਗੱਲ ਕਰਕੇ ਆਏ, ਪਰ ਅਜੇ ਲਿਖਤੀ ਕੋਈ ਸੁਨੇਹਾ ਨਹੀਂ ਆਇਆ।
ਨਾ ਸਾਨੂੰ ਏਜੰਡੇ ਦਾ ਪਤਾ ਲੱਗਾ ਵੀ ਏਜੰਡਾ ਕੀ ਇਸ ਮੀਟਿੰਗ ਦਾ। ਸਾਡੀ ਪਹਿਲਾਂ ਵਾਲੀ ਗੱਲ ਵਾ ਵੀ ਕੇਂਦਰ ਸਰਕਾਰ ਜੇ ਮੀਟਿੰਗ ਕਰਨਾ ਚਾਹੁੰਦੀ ਆ ਤੇ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਜੋ ਚਾਰ ਸੌ ਤੋਂ ਪਲੱਸ ਵਾ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਜਾਵੇ ਔਰ ਮੋਦੀ ਜੀ ਖੁਦ ਮੀਟਿੰਗ ਲੈਣ ਤੇ ਇਮਾਨਦਾਰੀ ਨਾਲ ਉਸ ਮੀਟਿੰਗ ਦੇ ਵਿੱਚ ਬੈਠਣ ਵੀ ਇਹਨਾਂ ਪੰਜਾਂ ਕਾਨੂੰਨਾਂ ਨੂੰ, ਤਿੰਨ ਖੇਤੀ ਦੇ ਕਾਨੂੰਨ, ਇੱਕ ਪਰਾਲੀ ਵਾਲਾ ਕਾਨੂੰਨ ਜਿਹੜਾ ਕਰੋੜ ਰੁਪਏ ਜੁਰਮਾਨੇ ਵਾਲਾ ਵਾ ਤੇ ਇੱਕ ਜਿਹੜਾ ਕਾਨੂੰਨ ਤਿਆਰ ਰੱਖਿਆ ਵਾ ਬਿਜਲੀ ਬੋਰਡ ਵੀਹ ਸੌ ਵੀਹ ਬਿਜਲੀ ਐਕਟ, ਇਹਨਾਂ ਪੰਜਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਉਹ ਤਿਆਰੀ ਕਰਨ। ਜੇ ਸਾਰੀਆਂ ਜਥੇਬੰਦੀਆਂ ਨੂੰ ਨਿਉਂਦਾ ਦਿੰਦੇ ਤੇ ਮੋਦੀ ਜੀ ਖੁਦ ਮੀਟਿੰਗ ਲੈਂਦੇ ਆ ਤੇ ਫੇਰ ਅਸੀਂ ਆਪਣੀ ਕੋਰ ਕਮੇਟੀ ਦੀ ਵੀ ਤਿਆਰੀ ਆ ਵੀ ਅਸੀਂ ਇਹ ਮੀਟਿੰਗ ਦੇ ਵਿੱਚ ਭਾਗ ਲੈ ਸਕਦੇ ਆ, ਪਰ ਸਾਡੀ ਉਹੀ ਪਹਿਲੀ ਆ ਵੀ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਜਾਵੇ, ਪੰਜਾਬ ਨੂੰ ਤੇ ਦੂਜੇ ਦੇਸ਼ ਦੇ ਕਿਸਾਨਾਂ ਨੂੰ ਵੱਖੋ ਵੱਖ ਕਰਕੇ ਨਾ ਵੇਖਿਆ ਜਾਵੇ।
ਤੀਸਰੀ ਮੀਟਿੰਗ ਤੋਂ ਬਾਅਦ ਵੀ ਪੰਜਾਬ ਵਿੱਚ ਕਿਸਾਨ ਲਗਾਤਾਰ ਨਿਤਰੇ ਹੋਏ ਨੇ। ਹੁਣ ਕਿਸਾਨਾਂ ਨੇ ਛੱਬੀ ਅਤੇ ਸਤਾਈ ਨਵੰਬਰ ਨੂੰ ਦਿੱਲੀ ਚਲੋ ਅੰਦੋਲਨ ਦਾ ਐਲਾਨ ਕੀਤਾ ਹੋਇਆ ਹੈ, ਜਿਸ ਤੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਇਹਨਾਂ ਸਾਰੇ ਵਿਵਾਦਾਂ ਨੂੰ ਦੇਖਦੇ ਹੋਏ ਹੀ ਕੇਂਦਰ ਸਰਕਾਰ ਨੇ ਤਿੰਨ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਦੇ ਲਈ ਸੱਦਾ ਭੇਜਿਆ ਹੈ।